ਕਸੂਰ ਤਾਂ ਸਰਕਾਰਾਂ ਦਾ ਹੈ ਜਿਨ੍ਹਾਂ ਨੇ ਸਾਡੇ ਕੋਲ ਪੈਸੇ ਲਏ ਸੀ।
ਜੀ।
ਇਹਨਾਂ ਦਾ ਹੱਕ ਸੀ ਸੈਂਟਰ ਸਰਕਾਰ ਨਾਲ ਲੜਾਈ ਕਰਦੇ ਵੀ ਤੁਸੀਂ ਆਦੇ ਸੈਂਟਰ ਦੀ ਜ਼ਮੀਨ ਜਿਹੜੀ ਕੱਚੀ ਕਰੋ।
ਜੀ। ਜੀ।
ਸਾਡੀ ਪੰਜਾਬ ਦੀ ਜਿਹੜੀ ਹੈ, ਅਸੀਂ ਲੋਕਾਂ ਨੂੰ ਦਾਨ ਕਰ ਚੁੱਕੇ ਹਾਂ, ਪੱਕੀ ਕਰ ਚੁੱਕੇ ਹਾਂ, ਉਹ ਰਜਿਸਟਰੀਆਂ ਨਾ ਕੈਂਸਲ ਕਰੋ।
ਉਹ ਰਜਿਸਟਰੀਆਂ ਨਾ ਕਰ ਵੀ ਬਣਦਾ ਮੁਆਵਜ਼ਾ ਤਾਂ ਲੈਣ, ਜੇ ਲੋਨ ਹੋਵੇ ਆਪਦੇ ਘਰ ਤਾਂ ਚਲਾਉਣਾ ਪਵੇ ਉਹਨਾਂ।
ਘਰ ਤਾਂ ਚਲਾਉਣਾ ਪਵੇ, ਬੈਂਕ ਨੂੰ ਅਸੀਂ ਕਿਸ਼ਤਾਂ ਨਹੀਂ ਦਿੱਤੀ ਰੱਖਾਂਗੇ ਪੈਸਾ, ਘਰ ਤਾਂ ਅਸੀਂ ਪਾਲ ਗਏ, ਆਪਦੇ ਬੱਚਿਆਂ ਤੋਂ ਪਾਲ ਗਏ।
ਜੀ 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 ਜੀ
ਜੇ ਕੋਈ ਬੱਚਿਆਂ ਦੀ ਸੁਵਿਧਾ ਹੈ, ਪੜ੍ਹਾਈ ਵਗੈਰਾ ਹੈ ਜਾਂ ਜੋ ਵੀ ਕੋਈ ਕੰਮ ਹੈ, ਅਸੀਂ ਉਹ ਤਾਂ ਕਰੀਏ।
ਜੀ ਜੀ ਜੀ
ਸਾਡੇ ਤੋਂ ਸਾਰੇ ਰੁਜ਼ਗਾਰ ਹੀ ਬੰਦ ਹੋਏ ਪਏ ਨੇ।
ਜੀ। ਇਹਨਾਂ ਹਾਲਾਤਾਂ ਦੇ ਵਿੱਚ ਹੁਣ ਮੰਨ ਲਓ ਹੁਣ ਰਾਵੀ ਦੀ ਮਾਰ ਹੁਣ ਫੇਰ ਤੋਂ ਜਿਹੜੀ ਜ਼ਿਆਦਾ ਪੈਣ ਲੱਗ ਗਈ, ਪਹਿਲਾਂ ਥੋੜਾ ਸੁੱਕਿਆ ਸੀਗਾ, ਇਹਨਾਂ ਹਾਲਾਤਾਂ ਦੇ ਵਿੱਚ ਫਿਰ ਕਿਵੇਂ ਸਰਵਾਈਵ ਕਰ ਰਹੇ ਹੋ?
ਹਾਂਜੀ, ਹੁਣ ਸਰਵਾਈਵ ਕਿਵੇਂ ਕਰੀਏ? ਵਿੱਚ ਪਾਣੀ ਦੇ ਬੈਠੇ ਲੋਕ ਜਵਾਕ ਜੋ ਘੇਰੇ ਪਏ ਨੇ, ਵੇਖੋ ਐਡੇ ਐਡੇ ਬੱਚਿਆਂ ਦੇ ਹਾਲ ਵੇਖੋ।
ਜੀ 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 ਜੀ
ਠੀਕ ਹੈ, ਅਸੀਂ ਵਿੱਚ ਪਾਣੀ ਦੇ ਘੇਰੇ ਪਏ, ਨਾ ਸਾਨੂੰ ਕੋਈ ਲੰਘਣ ਦੀ ਸੁਵਿਧਾ ਹੈ, ਨਾ ਕਿਤੇ ਆਉਣ ਜਾਣ ਦੀ ਹੈ।
ਜੀ।
ਜੇ ਕੋਈ ਸਾਡੇ ਤੇ ਦੁੱਖ ਸੁੱਖ ਹੋ ਜਾਵੇ, ਸਾਡੇ ਉਧਰਲੇ ਰਿਸ਼ਤੇ ਸਾਡੇ ਕੋਲ ਨਹੀਂ ਪਹੁੰਚਦੇ, ਜੇ ਉਧਰ ਹੋ ਜਾਵੇ ਤੇ ਅਸੀਂ ਨਹੀਂ ਪਹੁੰਚਦੇ।
ਹੂੰ ਹੂੰ ਹੂੰ
ਠੀਕ ਹੈ, ਇਹ ਸਾਡੀ ਮੰਗ ਹੈ ਵੀ ਸਰਕਾਰਾਂ ਜਿਹੜੀਆਂ ਨੇ ਸਾਡੀਆਂ ਸੜਕਾਂ ਉੱਚੀਆਂ ਕਰਨ, ਸੜਕਾਂ ਦੇ ਵਿੱਚ ਜਿਹੜਾ ਹੈਗਾ ਇਹ ਮਤਲਬ ਵੀ ਆਪਣੇ ਕੀ ਬਣਾਵਣ ਕੀ ਕੁੜੀ ਜਾਵੇ ਮੈਦਾਨ ਦੇ ਵਿੱਚ ਛੱਡਣ, ਵੀ ਚੈਂਬਰ ਕੀ ਬਣਾਏ ਹੋਵਣ, ਸਲੈਪਾਂ ਉੱਤੇ ਪਾਈਆਂ ਹੋਵਣ, ਪਾਣੀ ਵਿੱਚੋਂ ਲੰਘਦਾ ਰਹੇ।
ਹੂੰ ਜੀ। ਸਲੈਪਾਂ ਪਾਈਆਂ ਹੋਣ ਜੀ।
ਠੀਕ ਹੈ, ਦਰ ਬਣਾ ਦੇ ਨਹੀਂ।
ਸੜਕਾਂ ਦੀ ਕ੍ਰੋਸਿੰਗ ਬਣੀ ਵੀ, ਮਤਲਬ ਨਾ ਤਾਂ ਸੜਕਾਂ ਟੁੱਟਣ, ਨਾ ਜ਼ਿਆਦਾ ਜ਼ਮੀਨਾਂ 'ਚ ਪਾਣੀ ਭਰੇ, ਵੀ ਕ੍ਰੋਸਿੰਗ ਹੋਣੀ ਚਾਹੀਦੀ, ਜੇ ਪਾਣੀ ਆ ਵੀ ਜਾਵੇ ਤਾਂ ਨਿਕਲ ਜਾਵੇ, ਕਹਿ ਰਹੇ ਹੋ।
ਹਾਂਜੀ ਹਾਂਜੀ, ਹੋਣੀ ਚਾਹੀਦੀ ਹੈ, ਨਿਕਲ ਜਾਵੇ।
ਜੀ
ਦਰ ਬਣੇ ਹੁਣ ਸੜਕਾਂ ਦੇ ਵਿੱਚ ਪਾਣੀ ਮਤਲਬ ਜਿੰਨੇ ਰੁਕਦਾ।
ਜੀ
ਹੁਣ ਪਾਣੀ ਕਿਉਂ ਰੁਕਦਾ? ਕਿਉਂਕਿ ਵਿੱਚ ਕੋਈ ਪਾਣੀ ਲੰਘਣ ਦੇ ਸਾਧਨ ਹੈ ਨਹੀਂ।
ਜੀ।
ਸੜਕਾਂ ਦੇ ਉੱਤੋਂ ਪਾਣੀ ਲੰਘਦਾ, ਸੜਕਾਂ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਸੜਕਾਂ ਟੁੱਟ ਗਈਆਂ, ਆਲਮੋਸਟ ਟੁੱਟ ਹੀ ਗਈਆਂ ਸਾਰੀਆਂ, 100-100 ਫੁੱਟ ਦੇ ਪਾੜ ਪੈ ਚੁੱਕੇ ਸੜਕਾਂ ਦੇ ਵਿੱਚ।
ਹਾਂਜੀ ਹਾਂਜੀ,
ਤੇ ਹੁਣ ਕੀ ਕਹਿਣਾ ਚਾਹੋਗੇ, ਲਾਸਟ ਬੇਨਤੀ ਜਾਂ ਕੋਈ ਸਰਕਾਰ ਨੂੰ ਜਾਂ ਕੋਈ ਮੰਗ?
ਲਾਸਟ ਬੇਨਤੀ ਸਾਡੀ ਇਹੀ ਹੈ ਵੀ ਜਿਹੜੇ ਸਾਡੇ ਲੋਕਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਭਾਵੇਂ ਕੱਚੀਆਂ ਨੇ ਤੇ ਭਾਵੇਂ ਪੱਕੀਆਂ ਨੇ, ਉਹਨਾਂ ਨੂੰ ਮੁਆਵਜ਼ਾ ਜਿਹੜਾ ਹੈਗਾ ਪੂਰੇ ਤੌਰ ਤੇ ਦਿੱਤਾ ਜਾਵੇ।
ਜੀ।
ਜਿਹੜੇ ਲੋਕਾਂ ਦੇ ਮਕਾਨ ਡਿੱਗੇ ਨੇ ਉਹਨਾਂ ਨੂੰ ਮਕਾਨ ਦਿੱਤੇ ਜਾਵਣ, ਜਾਂ ਜਿਹੜੇ ਆ ਸਾਡੀਆਂ ਸੜਕਾਂ ਦੇ ਆਮ ਮਤਲਬ ਕੰਮ ਹੈਗੇ ਨੇ, ਇਹ ਪੂਰੇ ਤੌਰ ਤੇ ਕੀਤੇ ਜਾਣ ਜਲਦੀ ਤੋਂ ਜਲਦੀ, ਤਾਂ ਕਿ ਸਾਡੀ ਜਿਹੜੀ ਆਵਾਜਾਈ ਉਹ ਚੱਲਣੀ ਸ਼ੁਰੂ ਹੋ ਜਾਵੇ।
ਕਿੰਨਾ ਮੁਆਵਜ਼ਾ?
ਜਿਹੜੇ ਕਿਸੇ ਭੈਣ ਭਰਾ ਨਾਲ ਦੁੱਖ ਸੁੱਖ ਕਰਨਾ, ਸਾਡੇ ਨਾਲ ਕਿਸੇ ਕਰਨਾ, ਉਹ ਕਰਨਾ ਮਤਲਬ ਸੌਖੇ ਰਹਿਣ।
ਨਹੀਂ, ਕਿੰਨਾ ਕਿੰਨਾ ਮੁਆਵਜ਼ਾ ਜਿਹੜਾ ਮਕਾਨਾਂ ਦਾ ਹੋਣਾ ਚਾਹੀਦਾ, ਕਿੰਨਾ ਮੁਆਵਜ਼ਾ ਜਿਹੜਾ ਤੁਹਾਡੇ ਹਿਸਾਬ ਨਾਲ ਜ਼ਮੀਨਾਂ ਦਾ ਹੋਣਾ ਚਾਹੀਦਾ? ਤੇ ਇੱਕ ਟੱਕ ਤੁਸੀਂ ਮਜ਼ਦੂਰਾਂ ਬਾਰੇ ਵੀ ਬੋਲੋ ਕਿ ਮਜ਼ਦੂਰਾਂ ਬਾਰੇ ਕੋਈ ਐਲਾਨ ਪੰਜਾਬ ਸਰਕਾਰ ਨੇ ਨਹੀਂ ਕੀਤਾ।
ਮਜ਼ਦੂਰਾਂ ਬਾਰੇ ਤਾਂ ਅਸੀਂ ਹਰ ਵਾਰੀ ਬੋਲ ਰਹੇ ਹਾਂ, ਜਿਹੜੇ ਛੋਟੇ ਮਜ਼ਦੂਰ ਹੈਗੇ ਨੇ ਉਹਨਾਂ ਨੂੰ ਕਦੀ ਕੁਝ ਮਿਲਦਾ ਹੀ ਨਹੀਂ।
ਜੀ ਜੀ ਜੀ
ਹੁਣ ਇੱਕ ਆਹ ਮਜ਼ਦੂਰ ਹੈ, ਕਹਿੰਦੇ ਕੋਈ ਇਹਦੇ ਨਾਲ ਜ਼ਮੀਨ ਨਹੀਂ ਹੈਗੀ, ਇਹਨੂੰ ਤਾਂ ਕੁਝ ਵੀ ਨਹੀਂ ਮਿਲਣਾ, ਇਹਦਾ ਤਾਂ ਮਕਾਨ ਵੀ ਢਹਿ ਗਿਆ, ਫਸਲ ਜਿਹੜੀ ਕੋਈ ਮਾੜੀ ਮੋਟੀ ਹੈਗੀ ਸੀ ਹਿੱਸੇ ਤੇ ਜਾਂ ਕਿਸੇ ਤਰ੍ਹਾਂ ਵੀ ਲੈ ਤੇ ਬੀਜਦਾ ਸੀ, ਉਹ ਵੀ ਖਤਮ ਹੋ ਗਈ।
ਜੀ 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 ਜੀ
ਇਹਦੇ ਤਾਂ ਮਾਲੇ ਪਾਲੇ ਕੁਝ ਵੀ ਨਹੀਂ ਪਿਆ।
ਜੀ ਜੀ
ਸਾਡੀ ਬੇਨਤੀ ਹੈ ਸਰਕਾਰਾਂ ਨੂੰ ਵੀ ਜਿਹੜੀ ਸਰਕਾਰਾਂ ਮੌਜੂਦਾ ਹੈਗੀਆਂ ਨੇ ਉਹ ਹਰ ਇੱਕ ਨੂੰ ਇੱਕੋ ਅੱਖ ਨਾਲ ਵੇਖਣ, ਬਰਾਬਰ ਰੱਖਣ ਸਾਰਿਆਂ ਨੂੰ, ਪਿੱਛੇ ਨਾ ਛੱਡਣ ਮਜ਼ਦੂਰ ਨੂੰ ਵੀ ਜਿਹੜਾ ਸਾਰਿਆਂ ਦਾ ਹੋਇਆ।
ਜੀ ਜੀ। ਵੀ ਨੁਕਸਾਨ ਤਾਂ ਜਿਹੜਾ ਸਾਰਿਆਂ ਦਾ ਹੀ ਹੋਇਆ ਜੀ। ਜੇ ਕੋਈ ਵਿਚਾਰਾ ਦਿਹਾੜੀਦਾਰ ਸੀ, ਉਹਨੇ ਦਿਹਾੜੀ ਵੀ ਤਾਂ ਇਹਨਾਂ ਇੱਥੇ ਹੀ ਕਰਨਾ ਸੀ।
ਉਹਦੀ ਦਿਹਾੜੀ ਬੰਦ ਹੋ ਗਈ, ਇੱਕ ਮਹੀਨਾ ਤੇ 13 ਦਿਨ ਹੋ ਗਏ ਸਾਡੇ ਕੋਲ ਤੇ ਪਾਣੀ ਚੱਲਦੇ ਨੂੰ।
ਹਾਂਜੀ ਜੀ, ਇੱਕ ਮਹੀਨਾ 13 ਦਿਨ।
13 ਦਿਨ ਅੱਜ ਹੋ ਗਏ, ਇੱਕ ਮਹੀਨਾ 13 ਦਿਨ ਪੂਰੇ ਤੇ ਪਾਣੀ ਚੱਲਦੇ ਨੂੰ ਹੋ ਗਏ। ਉਹਨਾਂ ਮਜ਼ਦੂਰੀ ਬੰਦ ਹੋ ਗਈ, ਦਿਹਾੜੀ ਦਾ ਉਹਨਾਂ ਦਾ ਬੰਦ ਹੋ ਗਿਆ, ਬੱਚੇ ਜਿਹੜੇ ਨੇ ਉਹਦੇ ਘਰੇ ਭੁੱਖੇ ਮਰੀ ਜਾਂਦੇ ਨੇ।
ਹਾਂ ਹੂੰ
ਦਵਾਈ ਕਿਸੇ ਨੇ ਲੈਣੀ ਹੁੰਦੀ, ਕੋਈ ਪੈਸਾ ਕੋਈ ਨਹੀਂ ਹੈਗਾ ਦਵਾਈ ਜੋਗਾ ਵੀ ਅਸੀਂ ਜਾ ਕੇ ਦਵਾਈ ਲੈ ਆਈਏ ਜਾਂ ਬੱਚੇ ਦਾ ਕੋਈ ਟੈਸਟ ਕਰਾ ਲਈਏ।
ਹੂੰ।
ਠੀਕ ਹੈ ਸਰ, ਪੁੱਛਣਾ ਕੋਈ?
ਅੱਗੇ ਕੀ ਲੱਗਦਾ ਹੈ, ਪਾਣੀ ਸੁੱਕੇਗਾ ਕਿ ਕੀ ਅੱਗੇ ਫਸਲ ਬੀਜੀ ਜਾ ਸਕਦੀ ਹੈ ਕਿ ਨਹੀਂ?
ਇਹ ਪਾਣੀ ਸੁੱਕਣ ਦੀ ਸਾਨੂੰ ਹਾਲੇ ਕੋਈ ਸੰਭਾਵਨਾ ਨਹੀਂ ਲੱਗਦੀ, ਕਿਉਂਕਿ ਉੱਪਰ ਦੱਸੇ ਜਾਂਦੇ ਨੇ ਹਰ ਰੋਜ਼, ਅੱਜ ਵੀ ਬਾਰਿਸ਼ ਹੋ ਗਈ, ਅੱਜ ਵੀ ਬਾਰਿਸ਼ ਹੋ ਗਈ। ਜੇ ਉੱਪਰ ਬਾਰਿਸ਼ਾਂ ਨਾ ਰੁਕਣਗੀਆਂ, ਉਤਲੇ ਡੈਮਾਂ 'ਚੋਂ ਪਾਣੀ ਨਾ ਰੁਕੇਗਾ, ਤੇ ਇਹ ਸਾਡਾ ਪਾਣੀ ਬੰਦ ਨਹੀਂ ਹੋਣਾ।
ਕੁਛ ਇਹ ਖਬਰਾਂ ਆ ਰਹੀਆਂ ਨੇ ਕਿ ਢਾਣੀ ਸਾਦਾ ਸਿੰਘ ਦੇ ਕੋਲੋਂ ਜਿਹੜਾ ਰਾਵੀ ਦਾ ਜਿਹੜਾ ਬੰਨ ਹੈ ਉਹ ਟੁੱਟਿਆ ਕਹਿੰਦੇ, ਤੇ ਉਹ ਟੁੱਟ ਗਿਆ ਤਾਂ ਫੇਰ ਕੀ ਕਾਰਨ ਹੋ ਸਕਦਾ ਹੈ?
ਉਹ ਬੰਨ ਤਾਂ ਟੁੱਟਿਆ ਹੀ ਪਿਆ, ਉਹ ਪਾਣੀ ਤੋਂ ਰਾਵੀ ਦਾ ਜਿਹੜਾ ਇਧਰ ਆਉਂਦਾ ਹੀ ਪਿਆ, ਸਾਨੂੰ ਮਾਰ ਕਰਦਾ ਪਿਆ।
ਉਹ ਆਉਂਦਾ ਹੀ ਪਿਆ ਤੇ ਰਾਵੀ ਤਾਂ ਫਿਰ ਚੱਲਦਾ ਹੀ ਰਹਿੰਦਾ, ਫਿਰ ਇਹਦਾ ਮਤਲਬ ਪਾਣੀ ਇੱਥੋਂ ਨਹੀਂ ਸੁੱਕ ਸਕਦਾ?
ਨਹੀਂ ਸੁੱਕ ਸਕਦਾ, ਜਿਹੜੇ ਹਾਲਾਤ ਦੱਸੇ ਜਾਂਦੇ ਨੇ, ਇਹ ਹਿਸਾਬ ਨਾਲ ਨਹੀਂ ਸੁੱਕ ਸਕਦਾ।
ਤੇ ਉਹਨੂੰ ਕੋਈ ਰੋਕ ਲਾਈ ਜਾ ਸਕਦੀ ਉੱਥੇ?
ਉੱਥੇ ਰੋਕ ਲਾਈ ਜਾ ਸਕਦੀ ਹੈ, ਆਪਣੀ ਸਰਕਾਰਾਂ ਜਿਹੜੀ ਨੇ ਅੱਗੋਂ ਤੇ ਬੰਨ ਬੰਨਣ ਬੰਨ ਬੰਨ ਕੇ ਉਹਨਾਂ ਦਾ ਪਾਣੀ ਜਿਹੜਾ ਉਹਨਾਂ ਵੱਲੇ ਮੋੜਨ ਪਾਕਿਸਤਾਨ ਨੂੰ ਵੀ ਆ ਤੁਸੀਂ ਆਦਾ ਪਾਣੀ ਕਾਬੂ ਕਰੋ,
ਜੀ, ਜਿਹੜਾ ਆਪਣਾ ਇਲਾਕਾ ਬਚਾਇਆ ਜਾਵੇ।
ਹਾਂਜੀ।